ਚਰਨ ਬਧਿਕ ਜਨ ਤੇਊ ਮੁਕਤ ਭਏ।
ਚਰਨ ਬਧਿਕ, ਜਿਹੜੇ ਤੇਰੇ ਗੁਣਾਂ ਨਾਲ ਬੱਝ ਗਏ, ਚਰਨ ਗੁਣੇ ਹੁੰਦੇ ਨੇ, ਜਿਹੜੇ ਗੁਣਾਂ ਨਾਲ ਬੱਝ ਗਏ, ਗੁਣਾਂ ਨਾਲ ਜੁੜ ਗਏ,
ਜਨ ਤੇਊ ਮੁਕਤ ਭਏ।
ਉਹੀ ਜਨ ਗਿਆ। ਪਹਿਲਾਂ ਜਨ ਆ ਗਿਆ ਲਫ਼ਜ਼, ਹੁਣ ਜਨ ਤਾਂ ਆਇਆ, ਪਹਿਲਾਂ ਗੁਣਾਂ ਦਾ ਉਹਨਾਂ ਨੂੰ ਗਿਆਨ ਹੋਇਆ। ਜਦ ਉਹਨੇ ਇਹ ਮੰਨ ਲਿਆ, ਗੁਣਾਂ ਦਾ ਗਿਆਨ ਕਿਵੇਂ ਹੁੰਦਾ, ਕਦ ਹੁੰਦਾ? ਜਦ ਹੁਕਮ ਮੰਨ ਲਿਆ, ਹੁਕਮ ਕੀ ਮੰਨ ਲਿਆ? ਹੁਕਮ ਅਜੇ ਬੁੱਝਿਆ ਨਹੀਂ, ਮੰਨਣ ਦੀ ਗੱਲ ਹੈ ਇੱਥੇ। ਮਾਨੈ ਹੁਕਮ ਸਭੈ ਗੁਣ ਗਿਆਨ, ਤੇ ਗਿਆਨ ਅਜੇ ਹੋਣਾ, ਹੁਕਮ ਪਹਿਲਾਂ ਮੰਨਿਆ। ਸਿਰਫ ਹੁਕਮ ਦਾ ਕੀ ਮੰਨਿਆ? ਇਹ ਗੱਲ ਮੰਨੀ ਹੈ ਬਈ ਸਾਰਾ ਕੁਝ ਪਰਮੇਸ਼ਰ ਦਾ ਕੀਤਾ ਹੁੰਦਾ, ਐਨੀ ਗੱਲ ਮੰਨੀ ਹੈ। ਕਿਸੇ ਦਾ ਕੀਤਾ ਹੋਰ ਕੁਝ ਨਹੀਂ ਹੁੰਦਾ। ਇਹ ਹੈ ਹੁਕਮ ਮੰਨਣਾ ਪਹਿਲੀ ਸਟੇਜ ਦਾ। ਇੱਥੋਂ ਹੀ ਲਾਈਨ ਬਦਲ ਜਾਣੀ ਹੈ। ਜੇ ਹੁਕਮ ਮੰਨੈ, ਮਾਨੈ ਹੁਕਮ ਸਭੈ ਗੁਣ, ਫੇਰ ਗੁਣਾਂ ਦਾ ਗਿਆਨ ਹੁੰਦਾ।
ਫੇਰ ਚਰਨ ਬਧਿਕ।
ਫੇਰ ਚਰਨਾਂ ਨਾਲ ਜੁੜਦਾ ਜਾ ਕੇ, ਤਾਂ ਕਿਤੇ ਮਨ ਰੁਕਦਾ। ਚਰਨਾਂ ਨਾਲ ਜਿਹੜਾ ਬੱਝ ਗਿਆ ਨਾ, ਜਿਹੜਾ ਇਸ ਗੱਲ ਨਾਲ ਬੱਝ ਗਿਆ, ਕਿੱਲੇ ਨਾਲ ਬੱਝ ਗਿਆ ਮਨ ਕਿ ਪਰਮੇਸ਼ਰ ਦੇ ਕੀਤੇ ਤੇ ਹੀ ਸਭ ਕੁਝ ਹੁੰਦਾ ਹੈ, ਪੁੰਨ ਪਾਪ ਮੇਰੇ ਜ਼ਿੰਮੇ ਕੋਈ ਨਹੀਂ, ਸੋਚਣਾ ਬੰਦ ਕਰ ਦਿੰਦਾ ਹੈ ਕਿ ਸੋਚਣ ਦੀ ਮੈਨੂੰ ਲੋੜ ਹੀ ਨਹੀਂ ਜਾਂ ਮੇਰਾ ਕੀਤਾ ਕੁਝ ਹੁੰਦਾ ਹੀ ਨਹੀਂ। ਫੇਰ ਚਰਨਾਂ ਨਾਲ ਬੱਝਦਾ ਜਾ ਕੇ। ਹੁਕਮ ਨਾਲ ਬੱਝ ਗਿਆ, ਚਰਨਾਂ ਨਾਲ ਬੱਝ ਗਿਆ।
ਤੇਊ ਮੁਕਤ ਭਏ।
ਤਾਂ ਮੁਕਤ ਹੁੰਦਾ ਕਿਤੇ ਜਾ ਕੇ। ਜਿੰਨਾ ਚਿਰ ਹੁਕਮ ਨਾਲ ਬੱਝਦਾ ਨਹੀਂ, ਇਹ ਗੱਲ ਅੰਦਰੋਂ ਨਹੀਂ ਮੰਨਦਾ ਵੀ ਹੁੰਦਾ ਸਭ ਕੁਝ ਉਹਦੇ ਹੁਕਮ ਨਾਲ ਹੈ, ਓਨਾ ਚਿਰ ਕੋਈ ਤਬਦੀਲੀ ਨਹੀਂ ਮਨ ਚ ਆ ਸਕਦੀ। ਧਰਮ ਦਾ ਨੇੜੇ ਵੀ ਨਹੀਂ ਆਉਂਦਾ, ਧਰਮ ਦੇ ਜ਼ੋਰ ਲਾਈ ਜਾਵੇ ਚਾਹੇ। ਜਿੰਨਾ ਚਿਰ ਹੁਕਮ ਨੂੰ ਇਹ ਗੱਲ ਬਿਲਕੁਲ ਪੱਕੇ ਤੌਰ ਤੇ ਨਹੀਂ ਮੰਨ ਲੈਂਦਾ, 20 ਬਿਸਵੇ ਨਹੀਂ ਮੰਨ ਲੈਂਦਾ, 20 ਬਿਸਵੇ ਗੁਰ ਕਾ ਮਨ, ਗੁਰ ਕਾ ਮਨ ਹੈ ਹੁਕਮ। ਜਿੰਨਾ ਚਿਰ ਇਹ ਗੱਲ ਨਹੀਂ ਮੰਨਦਾ ਇਹ 20 ਬਿਸਵੇ, ਓਨਾ ਚਿਰ ਇਹ ਧਰਮ ਦੇ ਖੇਤਰ 'ਚ ਇੱਕ ਕਦਮ ਵੀ ਅੱਗੇ ਨਹੀਂ ਤੁਰਦਾ। ਇਹ ਮੰਨੇ ਤੇ ਹੀ ਗਤੀ ਪਾਈ ਹੈ, ਅੱਗੇ ਤੁਰੀ ਹੈ ਬੁੱਧ। ਨਹੀਂ, ਜਿੱਥੇ ਅੜੇ ਹੋਏ ਨੇ ਲੋਕ, ਉੱਥੇ ਹੀ ਖੜ੍ਹੇ ਨੇ ਪਿੱਛੇ, ਗਾਹਾਂ ਤੁਰ ਹੀ ਨਹੀਂ ਸਕਦੇ। ਕੋਈ ਨਾ ਤੁਰ ਰਿਹਾ, ਨਾ ਤੁਰੂਗਾ। ਕੋਈ ਵਿਰਲਾ ਤੁਰਦਾ, ਸਮਝ ਗਏ ਵੀ ਕੋਈ ਵਿਰਲਾ ਤੁਰਦਾ। ਇਹ ਲਕੀਰ ਟੱਪਣੀ ਬੜੀ ਔਖੀ ਹੈ।
ਇਹ ਲਕੀਰ ਦੇ ਪਰਲੇ ਪਾਸੇ ਜਿਹੜਾ ਟੱਪ ਗਿਆ, ਮੌਤ ਹੈ। ਮੌਤ ਕਬੂਲੇ ਤੇ ਬਿਨਾ, ਮਰਨ ਕਬੂਲੇ ਤੇ ਬਿਨਾ ਲਕੀਰ ਨਹੀਂ ਟੱਪ ਹੁੰਦੀ। ਇਹ ਲਕੀਰ ਟੱਪਣੀ ਮਰਨ ਕਬੂਲ ਕਰਨਾ। ਹੋਰ ਮਰਨ ਕਬੂਲ ਕੀ ਕਰਨਾ? ਮੇਰੇ ਕੀਤੇ ਤੇ ਕੁਝ ਨਹੀਂ ਹੁੰਦਾ, ਇਹ ਜਿਹੜੀ ਪੱਕੀ ਮਨੌਤ ਹੈ, ਇਹ ਮਰਨ ਕਬੂਲ ਕਰਨਾ। ਆਪਣੀ ਮਰਜ਼ੀ ਤਿਆਗਤੀ। ਮਰਜ਼ੀ ਤਿਆਗਣੀ ਬਹੁਤ ਔਖੀ ਹੈ, ਇਹ ਮੰਨਣਾ ਹੀ ਬਹੁਤ ਔਖਾ ਹੈ। ਸਾਰੀ ਦੁਨੀਆ ਨਾਲੋਂ ਵੱਖਰਾ ਹੋ ਗਿਆ ਆਦਮੀ। ਦੁਨੀਆ ਸਾਰੀ ਖੜੀ ਹੈ ਵੀ ਕੁਝ ਕਰ ਸਕਦਾ, ਉਹ ਇਕੱਲਾ ਹੀ ਮੰਨਦਾ ਨਹੀਂ ਕਰ ਸਕਦਾ। ਸਾਰੀ ਦੁਨੀਆ ਨਾਲੋਂ ਵੱਖਰਾ ਹੋਣਾ ਕਿਤੇ ਸੁਖਾਲਾ ਹੈ? ਸਾਰੀ ਦੁਨੀਆ ਨਾਲੋਂ ਪੁੱਠਾ ਚੱਲਣਾ ਕਿਤੇ ਸੁਖਾਲਾ ਹੈ? ਦੁਨੀਆ ਦੀ ਵੋਟ ਇੱਕ ਪਾਸੇ ਹੈ ਸਾਰੀ ਦੀ, ਤੂੰ ਇਕੱਲਾ ਇੱਕ ਪਾਸੇ ਖੜਾ ਹੈ। ਕਹਿ ਨਹੀਂ ਰਿਹਾ ਕਬੀਰ, ਜੇ ਮਾਰਗ ਪੰਡਤ ਗਏ ਪਾਛੇ ਪਰੀ ਭੀਰ। ਸਾਰੀ ਭੀੜ ਉਹਦੇ ਮਗਰ ਚਲੀ ਗਈ, ਪੁੰਨ ਪਾਪ ਦੇ ਮਗਰ ਚਲੀ ਗਈ। ਕਬੀਰ ਦੇ ਮਗਰ ਤਾਂ ਆਏ ਦੋ ਕੁ, ਬਾਅਦ ਦੇ ਵਿੱਚ ਆਉਣ ਲੱਗੇ ਨੇ। ਉਹਨੂੰ ਕਬੀਰ ਨੂੰ ਕਿਹੜਾ ਪਤਾ ਹੈ ਵੀ ਕਾਸ਼ੀ 'ਚ ਮੇਰੇ ਨਾਲ ਕੋਈ ਖੜਾ ਹੈ। ਇਹ ਤਾਂ ਆ ਕੇ ਬਾਅਦ 'ਚ ਜੁੜੇ ਨੇ, ਇਹ ਤਾਂ ਪਰਮੇਸ਼ਰ ਦੀ ਖੇਡ ਸੀ ਨਾ। ਜੇ ਕਬੀਰ ਦੀ ਬਾਣੀ ਚੋਂ ਲੱਭੀਏ, ਉੱਥੋਂ ਐਂ ਲੱਗਦਾ ਵੀ ਕੋਈ ਹੈ ਹੀ ਨਹੀਂ ਬੰਦਾ ਹੋਰ। ਇਹ ਇੱਕ ਔਘਟ ਘਾਟੀ ਰਾਮ ਕੀ ਤੇ ਚੜ੍ਹ ਰਹੇ ਹੋ ਕਬੀਰ ਜਦ ਕਹਿੰਦਾ, ਤਾਂ ਲੱਗਦਾ ਤਾਂ ਐਵੇਂ ਹੀ ਆ ਸਾਨੂੰ ਵੀ ਕਬੀਰ ਇਕੱਲਾ ਹੀ ਚੜ੍ਹ ਰਿਹਾ। ਨਹੀਂ, ਉਹ ਕੁਝ ਹੋਰ ਕਹਿ ਰਿਹਾ। ਕਬੀਰ ਕਬੀਰ ਸਾਰੇ ਹੀ ਚੜ੍ਹ ਰਹੇ ਨੇ। ਕਬੀਰ ਲਫ਼ਜ਼ ਹੈ ਨਾ ਉੱਥੇ, ਕਬੀਰ ਚੜ੍ਹ ਰਿਹਾ। ਮੈਂ ਨਹੀਂ ਉੱਥੇ ਕਿਹਾ ਚੜ੍ਹ ਰਿਹਾ, ਕਿਉਂਕਿ ਕਬੀਰ ਆਪ ਨਹੀਂ ਨਾ ਹੈਗਾ ਉਹ। ਕਬੀਰ ਤੂੰ ਕਬੀਰਾ ਤੂੰ ਹੀ, ਤੇਰਾ ਨਾਮ ਕਬੀਰ। ਜੇ ਅਸੀਂ ਇਹਦੇ ਅਰਥ ਐਵੇਂ ਕਰ, ਤੇਰਾ ਨਾਮ ਕਬੀਰ, ਆਪ ਨੂੰ ਨਹੀਂ ਕਹਿ ਰਿਹਾ ਮੇਰੇ ਪਿੱਛੇ ਚੱਲ ਰਿਹਾ। ਉਹ ਕਹਿੰਦਾ ਸਤਿਗੁਰ ਦੇ ਪਿੱਛੇ ਮੈਂ ਆਂ, ਸਤਿਗੁਰ ਕਬੀਰ ਹੈ, ਮੇਰਾ ਮੂਲ ਕਬੀਰ ਹੈ, ਉਹਦੇ ਪਿੱਛੇ ਉਹ ਅੱਗੇ ਅੱਗੇ ਜਾ ਰਿਹਾ, ਅਸੀਂ ਪਿੱਛੇ ਪਿੱਛੇ ਜਾ ਰਹੇ, ਉਹੀ ਚੜ੍ਹਦਾ ਆਇਆ ਥੱਲੇ ਤੇ। ਉਹਦੇ ਪਿੱਛੇ ਨਹੀਂ ਹੈ ਕੋਈ, ਅੰਤਰਾਤਮਾ ਦੇ ਪਿੱਛੇ ਨਹੀਂ ਹੈ ਕੋਈ। ਅੰਤਰਾਤਮਾ ਸਭ ਨੇ ਕ੍ਰਸ਼ ਕਰਕੇ ਰੱਖੀ ਹੈ ਆਪਣੀ, ਬੈਨ ਕਰਕੇ ਰੱਖੀ ਹੈ। ਮਰਜ਼ੀ ਇਹਦੀ ਅੰਤਰਾਤਮਾ ਦੀ ਆਵਾਜ਼ ਉਨੀ ਕੁ ਸੁਣਦੇ ਨੇ, ਉਨੀ ਕੁ ਲੋਕ ਮੰਨਦੇ ਨੇ ਜਿੰਨੀ ਉਹਨਾਂ ਦੀ ਮਰਜ਼ੀ ਹੁੰਦੀ ਹੈ। 100% ਆਤਮਾ ਦੀ ਆਵਾਜ਼ ਅੰਤਰਾਤਮਾ ਦੀ ਮੰਨਣੀ, ਪਾਬੰਦੀ ਲਾਉਣੀ ਮਨ ਦੇ ਉੱਤੇ, ਇਹੀ ਮੌਤ ਹੈ। 100% ਆਤਮਾ ਦੀ ਆਵਾਜ਼ ਤੇ ਚੱਲਣਾ ਜਿਹਨੇ, ਉਹ ਮਰਨ ਕਬੂਲ ਹੈ ਉੱਥੇ ਆ ਕੇ, ਔਰ ਇਮਾਨਦਾਰੀ ਨਾਲ ਚੱਲਣਾ। ਕਿਉਂ ਕਿਹੜਾ ਕਿਸੇ ਨੂੰ ਪਤਾ ਅੰਤਰਾਤਮਾ ਦੀ ਆਵਾਜ਼ ਕਿਹਦੀ ਹੈ, ਕੀ ਹੈ? ਦੂਏ ਨੂੰ ਤਾਂ ਪਤਾ ਹੈ ਨਹੀਂ। ਜੇ ਆਪਣਾ ਭਲਾ ਚਾਹੁੰਦੇ, ਜੇ ਸੁਖ ਕੋ ਚਾਹੈ ਸਦਾ, ਅੰਤਰਾਤਮਾ ਦੀ ਜਿਹੜੀ ਆਵਾਜ਼ ਆ ਉਹਦੀ ਸ਼ਰਨ ਲੈ।
ਸ਼ਰਨ ਰਾਮ ਕੀ ਸ਼ਰਨ ਰਾਮ ਤਾਂ ਬੋਲਦਾ ਅੰਦਰ, ਸਭੈ ਘਟ ਰਾਮ ਬੋਲੇ।
ਲੇ।
ਜੋ ਰਾਮ ਕਹਿੰਦਾ ਉਹਦੀ ਸ਼ਰਨ ਚਲਿਆ ਜਾ, ਉਹ ਗੱਲ ਮੰਨ ਲੈ, ਬੀਸ ਬਿਸਵੇ ਗੁਰ ਕਾ ਮਨ ਮੰਨ ਲੈ। ਸ਼ਰਨ ਰਾਮ ਕੀ ਲੈ ਦਾ ਮਤਲਬ ਸਾਰੀਆਂ ਗੱਲਾਂ ਸ਼ਰਨ ਰਾਮ ਕੀ ਲੈ ਕਹਿਤਾ, ਇੱਥੇ ਕਹਤਾ ਸਭੇ ਘਟ ਰਾਮ ਬੋਲੇ। ਜੋ ਬੋਲੇ ਜਾਂ ਸ਼ਰਨ ਜਾਏਗਾ, ਜੋ ਹੁਕਮ ਹੋਊ ਮੰਨਣਾ ਪਊ। ਫਿਰ ਆਜੂ ਮੰਨੇ ਹੁਕਮ,
ਸਭੇ ਗੁਣ ਗਿਆਨ।
ਮਨ ਹੁਕਮ ਸਭੇ ਗੁਣ ਗਿਆਨ। ਗੱਲ ਤਾਂ ਉੱਥੇ ਹੀ ਚਲੀ ਗਈ ਸਾਰੀ। ਇਹ ਸਾਰੇ ਸ਼ੀਸ਼ੇ ਕਰੈਕ ਹੋਏ, ਜੋੜ ਕੇ ਇੱਕ ਨਕਸ਼ਾ ਬਣਨਾ। ਸ਼ੀਸ਼ਾ ਟੁੱਟ ਗਿਆ, ਟੁਕੜਾ ਹੋ ਗਿਆ 100, 100 ਟੁਕੜਾ ਜੋੜ ਕੇ ਤਾਂ ਸ਼ੀਸ਼ਾ ਬਣਨਾ ਹੈ। ਫਿਰ ਉਹ ਜੀ 100 ਮੂੰਹ ਦਿਖੂਗਾ ਜੇ ਕੱਲਾ ਕੱਲਾ ਟੁਕੜਾ। ਜਿੰਨਾ ਚਿਰ ਤੇੜਾਂ ਨੇ ਓਨਾ ਚਿਰ ਵੀ ਮੂੰਹ ਹੋਰ ਜ਼ਿਆਦਾ ਹੀ ਦਿਖਣਗੇ। ਇਹ ਹਜ਼ਾਰਾਂ ਟੁਕੜੇ ਸ਼ੀਸ਼ੇ ਦੇ ਹੋਏ ਨੇ, ਇੱਕ ਇੱਕ ਸ਼ੀਸ਼ਾ ਬਣਨਾ, ਫਿਰ ਦੁਬਾਰਾ ਉਹ ਜੀ ਮੂੰਹ ਦਿਖਣਾ। ਤਾਂ ਜਿੰਨਾ ਚਿਰ ਤੇੜਾਂ ਨੇ ਨਾ ਵਿੱਚ ਟੁਕੜਿਆਂ ਦੀਆਂ, ਓਨਾ ਚਿਰ ਮੂੰਹ ਦਿਖਣਾ ਹੀ ਨਹੀਂ ਹੈ। ਇਹ ਟੁਕੜੇ ਪਏ ਨੇ ਸਾਰੇ ਸ਼ੀਸ਼ਾ ਕਰੈਕ ਦੇ ਗੁਰਬਾਣੀ 'ਚ, ਇਹ ਜੋੜਨੇ ਨੇ ਇਕੱਠੇ ਇੱਕ ਫਰੇਮ 'ਚ, ਫਿਰ ਇਹਨਾਂ ਦੀ ਤੇੜ ਖਤਮ ਕਰਨੀ ਹੈ। ਉਹੋ ਜਿਹਾ ਹੀ ਹੋ ਜੂ ਜਿਹੋ ਜਿਹਾ ਅਤੀਤ, ਉਹ ਅਤੀਤ ਰੂਪ ਹੈ ਇਹਦਾ। ਜਿਹੋ ਜਿਹਾ ਟੁੱਟਣ ਤੋਂ ਪਹਿਲਾਂ ਸ਼ੀਸ਼ਾ ਸੀ, ਉਹ ਸ਼ੀਸ਼ਾ ਬਣਨਾ। ਇੱਕ ਦੂਆ ਵੀ ਤਰੀਕਾ ਇਹਦਾ, ਉੱਥੇ ਉਹਨਾਂ ਨੇ ਕਿਹਾ ਜਤ ਪਹਾਰਾ ਧੀਰਜ ਸੁਨਿਆਰ, ਕਹਿੰਦੇ ਸ਼ੀਸ਼ੇ ਨੂੰ ਢਾਲ ਲਓ, ਟੁਕੜੇ ਇਕੱਠੇ ਕਰਕੇ ਢਾਲ ਕੇ ਫੇਰ ਬਣਾ ਲਓ ਦੁਬਾਰਾ। ਸ਼ੀਸ਼ਾ ਢਾਲ ਕੇ ਦੁਬਾਰਾ ਨਹੀਂ ਬਣਦਾ, ਕੱਚ ਸੋਨਾ ਢਾਲ ਕੇ ਦੁਬਾਰਾ ਨਹੀਂ ਬਣਦਾ, ਦੁਬਾਰਾ ਬਣਾ ਲਓ ਸ਼ੀਸ਼ਾ, ਇਹ ਦੁਬਾਰਾ ਹੀ ਬਣਦਾ ਢਲ ਕੇ। ਅੰਮ੍ਰਿਤ ਤਿਤ ਢਾਲ, ਢਲ ਗਿਆ ਮਨ ਅੰਮ੍ਰਿਤ ਹੀ ਹੈ। ਉਹ ਜਿਹੜਾ ਮਰਦਾ ਨਹੀਂ ਅੰਮ੍ਰਿਤ ਉਹ ਹੁੰਦਾ। ਹੋਰ ਅੰਮ੍ਰਿਤ ਆਹ ਦੂਆ ਪਤਾਸੇ ਨਹੀਂ ਢਾਲਣੇ ਵਿੱਚ, ਪਤਾਸਿਆਂ ਦਾ ਅੰਮ੍ਰਿਤ ਕਿਵੇਂ ਢਲ ਜੂ, ਗਿਆਨ ਕਿਵੇਂ ਢਲ ਜੂ ਇਹ 'ਚ? ਇਹ ਅੰਤਰਾਤਮਾ ਪਾ ਕੇ ਢਾਲਣੀ ਹੈ ਦੁਬਾਰਾ, ਇਹ ਚੋਂ ਖੋਟ ਕੱਢ ਦੇਣੀ ਹੈ ਬਾਹਰ। ਤਾਂ ਗੱਲਾਂ ਕੀਤੀਆਂ ਹੋਈਆਂ ਨੇ ਸਮਝਣ ਵਾਸਤੇ, ਬੁੱਝਣ ਵਾਸਤੇ।